ਪੁਲਿਸ ਨਾਲ ਗੱਲ ਕਰਕੇ ਗਏ ਸੀ, ਉਹਨਾਂ ਦੇ ਜਾਂਦਿਆਂ ਜਾਂਦਿਆਂ ਮੇਰਾ ਖਿਆਲ ਅੱਜ ਕੱਲ੍ਹ ADGP ਜਾਂ ਕੋਈ ਵੱਡਾ ਅਹੁਦਾ ਵਾ, ਰਜਿੰਦਰ ਢੋਕੇ, ਇਹ ਉਦੋਂ IPS ਹੋ ਕੇ ਤੇ SP ਦੀ ਟ੍ਰੇਨਿੰਗ ਵਾਸਤੇ ਉੱਥੇ ਅੰਮ੍ਰਿਤਸਰ ਆਇਆ। ਉਹ ਢੋਕੇ ਜਦੋਂ ਉਹਨਾਂ ਨੂੰ ਪਤਾ ਲੱਗਾ ਨਾ ਵੀ ਇੱਥੇ ਪੂਹਲਾ ਬੈਠਾ, ਤੇ ਉਹਨੂੰ ਅਸਲੀਅਤ ਦਾ ਨਹੀਂ ਸੀ ਪਤਾ ਕਿ ਪੂਹਲਾ ਸ਼ੈ ਕੀ ਹੈ। ਉਹ ਨਾਲ ਪੰਜ ਸੱਤ ਬੰਦੇ ਉਹਨੇ ਅਫਸਰ ਵੱਡੇ ਹੋਰ ਲਏ, SHO, DSP। ਜਿਸ ਵੇਲੇ ਉਹ ਆਇਆ ਨਾ ਅੰਦਰ, ਹਥਿਆਰ ਵੇਖ ਕੇ ਤੇ ਵੇਖ ਕੇ ਪਰ ਬਾਣਾ ਤੇ ਪਾਇਆ ਉਹਨੇ, ਆਉਂਦਿਆਂ, "ਅਰੇ, ये तो ਅੱਤਵਾਦੀ ਹੈ।" ਗਾਂਹ ਆਇਆ ਜਦ ਨੂੰ, ਉਹ ਆਂਹਦਾ ਵੀ ਪੂਹਲੇ ਨੇ ਇਹਦੇ ਚਪੇੜ ਮਾਰੀ ਢੋਕੇ ਤੇ। ਤੇ ਜਿਹੜੇ ਉਹਦੇ ਨਾਲ ਆਏ ਸੀ ਆ ਦੂਸਰੇ ਅਫਸਰ, ਉਹ ਢੋਕੇ ਦੇ ਤੇ ਇਹਦੇ ਚਪੇੜ ਪਿੱਛੋਂ ਵੱਜਦੀ, ਉਹ ਪਹਿਲਾਂ ਹੀ ਕਮਰੇ ਚੋਂ ਭੱਜ ਗਏ। ਇੰਨਾ ਦਬਦਬਾ ਸੀ। ਚਲੋ ਪੁਲਿਸ ਨੇ, ਉਹਨੇ ਬਾਹਰ ਜਾ ਕੇ ਰੌਲਾ ਰੱਪਾ ਪਾਇਆ, ਘੇਰਾ ਪਾ ਲਿਆ। ਤੇ ਉਸ ਵੇਲੇ ਦਰਸ਼ਨ ਸਿੰਘ ਮਾਨ, ਉਹ SP ਸੀ ਕਿ IPS rank ਦੇ ਬੰਦਿਆਂ ਦੇ ਜੇ ਉਹਨੇ ਚਪੇੜ ਮਾਰਤੀ ਤੇ ਉਹਨੇ ਆਣ ਕੇ ਨਾਲੇ ਉਹਦੇ ਕੋਲ ਮਾਫੀ ਮੰਗੀ ਤੇ ਨਾਲੇ ਉਹਨੇ ਇਹਨੂੰ ਆਖਿਆ ਵੀ ਮੈਨੂੰ ਪਤਾ ਨਹੀਂ ਜੀ ਵੀ
ਮੁਗਲਾਂ ਵਿੱਚ ਭਾਜੜ ਪਾ ਦਿੱਤੀ, ਪਾ ਦਿੱਤੀ।